ਇਹ ਪੰਜਾਬੀ ਦੇ ਪਰਾਗੇ 'ਚ ਕੁੱਲ ਪੈਂਤੀ ਨੇ ਦਾਣੇ, ਫੁੱਲਾਂ ਤੋਂ ਵੀ ਹੌਲੇ ਤੇ ਹੀਰਿਆਂ ਜਿਹੇ ਮਾਣਕਾਂ ਤੋਂ ਵੀ ਸੋਹਣੇ। ਨਾਲ ਗੁੜ ਦੀ ਮਿਠਾਸ, ਬਾਬੇ ਲਹਿਣੇ ਦੀ ਲਿਪੀ ਗਲ 'ਚ ਇਉਂ ਉਤਰਦੀ ਏ ਜਿਵੇਂ ਅੰਬਰੋਂ ਕੋਈ ਇਲਾਹੀ ਬੂੰਦ ਸੁੱਚੀ। ਜ਼ਿਹਨ 'ਚ ਘੁਲਦੀ ਵੀ ਛੇਤੀ, ਜਿਵੇਂ ਕੱਚੇ ਦੁੱਧ ਦੀ ਛਿੱਟ ਪਾਣੀ 'ਚ ਰਚ ਜਾਂਦੀ ਏ, ਫਿਰ ਪਾਣੀ 'ਚ ਦੁੱਧ ਜਾਂ ਦੁੱਧ 'ਚ ਪਾਣੀ, ਸ਼ਬਦਾਂ ਦਾ ਸੁਮੇਲ, ਸ਼ਬਦਾਂ ਦੀ ਗੁਰਬਾਣੀ। ਬਾਬੇ ਦੇ ਬੋਲਾਂ ਤੋਂ ਸਿੱਧੀ ਸੰਗਤ ਦੇ ਦਿਲ ਤਾਈਂ, ਬਾਬੇ ਦੇ ਬੋਲਾਂ ਤੋਂ ਸਿੱਧੀ ਸੰਗਤ ਦੇ ਦਿਲ ਤਾਈਂ, ਜਿਵੇਂ ਸੂਰਜ ਤੋਂ ਲੋ ਤੇ ਲੋ ਦੀ ਕਿਰਨ ਦੇ ਨਿਆਈਂ। ਜਦੋਂ ਦਿਲ 'ਚ ਵਰੋਲਾ ਉੱਠਦਾ ਏ ਸ਼ਬਦਾਂ ਦੇ ਸਮੁੰਦਰ ਦਾ, ਬੰਦਾ ਘੁੰਮਣ ਘੇਰੀ 'ਚ ਫਸਿਆ ਬਸ ਤੋਤਲੀਆਂ ਤੇ ਥੋਥੀਆਂ ਜੋੜਨ ਲੱਗ ਪੈਂਦਾ ਏ ਤੇ ਕਿਧਰੇ ਅੰਦਰੋਂ ਡੂੰਘੀ ਥਾਂ ਤੋਂ ਉਸ ਦਰਗਾਹ ਨਾਲ ਜੁੜ ਬੈਠਦਾ ਏ ਜਿੱਥੋਂ ਇਹ ਪੈਂਤੀ ਉਤਰੀ ਹੈ। ਧੰਨਵਾਦ।